ਲਓ ਜੀ, ਟਾਈਮ ਹੋ ਚੁੱਕਿਆ ਸਵੇਰ 9 ਵਜੇ ਦਾ ਤੇ ਕਰਵਾਉਂਦੇ ਆ ਤੁਹਾਨੂੰ ਵੀ ਦਰਸ਼ਨ ਸ੍ਰੀ ਦਰਬਾਰ ਸਾਹਿਬ ਦੇ, ਤੇ ਜੁੜੇ ਰਹੋ ਆਪਣੇ ਨਿਊ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਹਮੇਸ਼ਾ ਖੁਸ਼ ਰਹੋ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਿਹਾ ਕਰੋ। ਤੇ ਠੰਡ ਵੀ ਅੱਜ ਬਹੁਤ ਜ਼ਿਆਦਾ ਸੀਗੀ ਤੇ ਧੁੰਦ ਵੀ ਅੱਜ ਪਈ ਹੋਈ ਸੀਗੀ। ਤੇ ਆਜੋ ਕਰਵਾਉਂਦੇ ਹਾਂ ਨਾਲ ਦੀ ਨਾਲ ਸੰਗਤਾਂ ਨੂੰ ਦਰਸ਼ਨ, ਤੇ ਵੀਡੀਓ ਨਾਲ ਦੀ ਨਾਲ ਜਲਦੀ ਜਲਦੀ ਸ਼ੇਅਰ ਕਰ ਦਿਓ। ਕਰੋ ਜੀ ਦਰਸ਼ਨ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ। ਉਸ ਤੋਂ ਬਾਅਦ ਅਸੀਂ ਸੁਬਾਹ ਮੱਥਾ ਟੇਕ ਕੇ ਤੇ ਫਿਰ ਸਾਨੂੰ ਫੋਨ ਆ ਗਿਆ ਸੀਗਾ ਜਲੰਧਰ ਤੋਂ, ਤੇ ਅਸੀਂ ਉੱਥੇ ਚੱਲੇ ਸੀਗੇ ਗੱਡੀ ਵੇਖਣ। ਰਸਤੇ ਦੇ ਵਿੱਚ ਟੋਲ ਤੇ ਟੋਲ ਆ ਗਿਆ ਸੀਗਾ ਤੇ ਕਿਸਾਨ ਵੀਰਾਂ ਦਾ ਇੱਥੇ ਲੱਗਾ ਹੋਇਆ ਸੀਗਾ ਧਰਨਾ, ਤੇ ਟੋਲ ਸਾਨੂੰ ਇੱਥੋਂ ਹੁਣ ਪਿਆ ਨਹੀਂ ਗਾ। ਤੇ ਕਿਸਾਨ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਭੁੱਖ ਵੀ ਸਾਨੂੰ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ, ਟਾਈਮ ਹੋ ਚੁੱਕਿਆ ਸੀਗਾ 2-2:30 ਵਜੇ ਦਾ। ਤੇ ਉਸ ਤੋਂ ਬਾਅਦ ਅਸੀਂ ਉੱਥੇ ਪੀਤਾ ਰਸਤੇ ਦੇ ਵਿੱਚ ਜੂਸ। ਸੁਬਾਹ ਦਾ ਕੁਛ ਖਾਧਾ ਪੀਤਾ ਨਹੀਂ, ਨਾ ਕੋਈ ਰੋਟੀ, ਸਿਰਫ ਚਾਹ ਪੀਤੀ ਸੀਗੀ। ਤੇ ਰਸਤੇ ਦੇ ਵਿੱਚ ਜੂਸ ਪੀ ਕੇ ਉਸ ਤੋਂ ਬਾਅਦ ਅਸੀਂ ਸਾਰੇ ਭਰਾਵਾਂ ਨੇ ਨਾਲ ਦੀ ਨਾਲ ਕੀਤੀਆਂ ਗੱਲਾਂ ਬਾਤਾਂ, ਤੇ ਨਾਲ ਦੀ ਨਾਲ ਰੋਟੀ ਦੀ ਇੰਨੀ ਕੁ ਜ਼ਿਆਦਾ ਭੁੱਖ ਲੱਗੀ ਵੀ ਸੀਗੀ, ਜੂਸ ਵੀ ਪੂਰਾ ਸਿਰਾ ਠੰਡਾ ਠੰਡਾ ਜੂਸ ਸੀਗਾ, ਉਹ ਸਿਰਾ ਗੱਲਬਾਤ ਸੀ। ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਵਾਟ ਜਾ ਕੇ ਚਲੋ ਅਸੀਂ ਸੋਚਿਆ ਵੀ ਚਲੋ ਮਾੜਾ ਮੋਟਾ ਕੁਛ ਨਾ ਕੁਛ ਖਾ ਲਈਏ। ਚਾਹ ਪੀਤੀ ਤੇ ਨਾਲ ਮਾੜਾ ਮੋਟਾ ਉੱਥੋਂ ਖਾਧਾ ਕੁਛ। ਤੇ ਰਸਤੇ ਦੇ ਵਿੱਚ ਪੁਲ 'ਤੇ ਜਦੋਂ ਲੰਘੇ ਤੇ ਟ੍ਰੇਨ ਸੀਗੀ ਰਸਤੇ ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਪਹੁੰਚ ਗਏ ਸੀਗੇ ਜਲੰਧਰ, ਤੇ ਗੱਡੀ ਅਸੀਂ ਵੇਖ ਲਈ ਸੀ, ਗੱਡੀ ਸਾਨੂੰ ਬਹੁਤ ਵਧੀਆ ਲੱਗੀ। ਤੇ ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ, ਤੇ ਅਗਲੇ ਬਲੌਗ 'ਚ ਮਿਲਦੇ ਹਾਂ। ਧੰਨਵਾਦ।